Punjab ਦੇ ਲੋਕਾਂ ਦਾ ਹੀ ਪੈਸਾ, ਕੋਈ ਬਾਹਰੋਂ ਬੀਜੇਪੀ ਵੱਲੋਂ ਖੈਰਾਤ ਤਾਂ ਹੈ ਨਹੀਂ।
ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਵੱਲੋਂ ਨੈਸ਼ਨਲ ਹਾਈਵੇ ਬੰਗਾ ਫਗਵਾੜਾ ਸੜਕ ਤੋਂ ਪਿੰਡ ਕਲੇਰਾਂ ਤੱਕ ਦੀ ਲਿੰਕ ਰੋਡ ਦਾ ਉਦਘਾਟਨ ਕਰਨ ਮੌਕੇ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਰਦਾਰ ਹਰਚੰਦ ਸਿੰਘ ਬਰਸਟ, ਚੇਅਰਮੈਨ ਪੰਜਾਬ ਮੰਡੀ ਬੋਰਡ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਕੇ 61 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੀ ਪਿੰਡ ਕਲੇਰਾਂ ਲਿੰਕ ਰੋਡ ਦਾ ਉਦਘਾਟਨ ਗੁਰੂ ਨਾਨਕ mission public senior secondary school Dhahan Kaleran ਕੋਲ ਕੀਤਾ। ਇਸ ਮੌਕੇ ਹੋਏ ਸਮਾਗਮ ਵਿੱਚ ਕੁਲਜੀਤ ਸਿੰਘ ਸਰਾਲ, ਵਾਈਸ ਚੇਅਰਮੈਨ ਪੰਜਾਬ ਜਲ ਸਰੋਤ ਪ੍ਰਬੰਧਨ ਤੇ ਵਿਕਾਸ ਨਿਗਮ ਅਤੇ ਸਰਦਾਰ ਕੁਲਜਿੰਦਰ ਸਿੰਘ ਢਾਹਾਂ, ਜਨਰਲ ਸਕੱਤਰ ਗੁਰੂ ਨਾਨਕ mission medical and education trust Dhahan Kaleran ਨੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਦਾ ਪਿੰਡ ਕਲੇਰਾਂ ਲਿੰਕ ਰੋਡ ਦਾ ਉਦਘਾਟਨ ਕਰਨ ਤੇ ਧੰਨਵਾਦ ਕੀਤਾ।
ਬੋਲੇ ਸੋ ਨਿਹਾਲ।
ਚੇਅਰਮੈਨ ਬਰਸਟ ਜੀ, ਜਿੱਦਾਂ ਤੁਸੀਂ ਅੱਜ ਇੱਥੇ ਢਾਹਾਂ ਵਿਖੇ ਪਹੁੰਚੇ ਔਰ ਗੁਰੂ ਨਾਨਕ ਮਿਸ਼ਨ ਹਸਪੀਟਲ ਤੋਂ ਇੱਕ ਰੋਡ ਜਿਹੜੀ ਕਲੇਰਾਂ ਪਿੰਡ ਤੱਕ ਬਣਾਈ ਗਈ ਹੈ, ਉਹਦਾ ਉਦਘਾਟਨ ਕਰਨ ਆਏ ਹੋ, ਜਿੱਦਾਂ ਕਿ ਅੱਜ 5 ਕੁ ਮਹੀਨੇ ਪਹਿਲਾਂ ਤੁਸੀਂ ਵਾਅਦਾ ਵੀ ਕਰਕੇ ਗਏ ਸੀਗੇ, ਤੇ ਕੀ ਕਹੋਗੇ ਇਸ ਮੌਕੇ ਤੇ?
ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਹ ਜਿਹੜਾ ਮਿਸ਼ਨ ਹੈ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਟਰਸਟ, ਜਿਹਦੇ ਵਿੱਚ ਆ ਸਕੂਲ ਵੀ ਚੱਲਦਾ ਹੈ, ਉੱਧਰ ਹਸਪੀਟਲ ਚੱਲਦਾ ਹੈ, ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਇਹਨਾਂ ਵਾਸਤੇ ਸੜਕ ਇਹਨਾਂ ਦੀ ਲੋੜ ਸੀਗੀ, ਉਹ ਬਣਾਈ ਗਈ ਹੈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ।
ਅਦਾਰੇ ਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਔਰ ਅਦਾਰੇ ਨੇ ਵੀ ਤੁਹਾਡਾ ਇੱਕ ਭਰਵਾਂ ਸਵਾਗਤ ਕੀਤਾ ਔਰ ਸਾਡੇ ਚੈਨਲ Punjab 78 ਵੱਲੋਂ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ।
ਜਿਸ ਤਰ੍ਹਾਂ ਇੱਥੇ ਗੱਲ ਹੋਈ ਹੈ ਬਰਸਟ ਸਾਹਿਬ ਵੀ ਇੱਕ ਹੋਰ ਸੜਕ ਦੀ ਮੰਗ ਕੀਤੀ ਗਈ ਹੈ, ਉਹਦੇ ਬਾਰੇ?
ਉਹ ਵੀ ਬਣਾ ਦਾਂਗੇ। ਜੋ ਵੀ ਸੜਕਾਂ ਨੇ Punjab ਦੀਆਂ ਸਾਰੀਆਂ, ਅਸੀਂ ਤਾਂ ਬਣਾਉਣ ਵਾਸਤੇ ਤਤਪਰ ਹੈ। ਹੁਣ ਪ੍ਰੋਬਲਮ ਥੋੜ੍ਹੀ ਫੰਡਸ ਦੀ ਆ ਰਹੀ ਹੈ, ਜਦੋਂ ਫੰਡਸ ਆ ਗਏ ਉਹ ਵੀ ਬਣਾ ਦਾਂਗੇ, ਸਾਰੀਆਂ ਬਣਾਵਾਂਗੇ ਸੜਕਾਂ।
ਬਰਸਟ ਸਾਹਿਬ, ਤੁਸੀਂ ਦੱਸ ਰਹੇ ਹੋ ਵੀ ਫੰਡਸ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਔਰ ਜਿਸ ਤਰ੍ਹਾਂ ਕਿ ਜਾਣਕਾਰੀ ਮਿਲੀ ਹੈ ਔਰ ਤੁਸੀਂ ਦੱਸਿਆ ਵੀ ਭਾਰਤ ਸਰਕਾਰ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ, ਉਹਨੇ ਤੁਹਾਡੇ ਫੰਡ ਰੋਕੇ ਨੇ, ਜਿਸ ਤਰ੍ਹਾਂ ਕਿ ਮੰਡੀਕਰਨ ਬੋਰਡ ਦੇ ਵੀ ਰੋਕੇ ਨੇ ਔਰ ਜਿਸ ਤਰ੍ਹਾਂ ਸਿਹਤ ਦੇ ਫੰਡ ਵੀ ਰੋਕੇ ਗਏ ਨੇ, ਫਿਰ ਇਹ ਕਿਸ ਤਰ੍ਹਾਂ ਇੰਤਜ਼ਾਮ ਕਰੋਗੇ ਫੰਡਾਂ ਦਾ?
ਨਹੀਂ, ਫੰਡ ਸਾਨੂੰ ਮਿਲ ਜਾਣੇ ਨੇ, ਉਹ ਤਾਂ ਸਾਡਾ ਰਾਈਟ ਹੈ। ਉਹ ਤਾਂ ਸਿਰਫ ਇਹਨਾਂ ਨੇ ਲਮਕਾ ਲਏ ਕੁਛ ਦੇਰ ਵਾਸਤੇ, ਅਦਰਵਾਈਜ਼ ਉਹ ਫੰਡ ਮਿਲਣੇ ਹੀ ਮਿਲਣੇ ਨੇ। Punjab ਦੇ ਲੋਕਾਂ ਦਾ ਹੀ ਪੈਸਾ, ਕੋਈ ਬਾਹਰੋਂ ਬੀਜੇਪੀ ਵੱਲੋਂ ਖੈਰਾਤ ਤਾਂ ਹੈ ਨਹੀਂ। ਨਾ ਬੀਜੇਪੀ ਨੇ ਕੋਈ Punjab ਨੂੰ ਪੈਕੇਜ ਦਿੱਤਾ, ਐਡੇ ਵੱਡੇ ਫਲੱਡ ਆਏ, ਇੰਨਾ ਨੁਕਸਾਨ ਹੋਇਆ, ਨਾ ਬੀਜੇਪੀ ਨੇ ਕੋਈ ਹੋਰ ਮਦਦ ਕੀਤੀ। ਉਹ ਤਾਂ ਸਾਡਾ ਪੈਸਾ, ਉਹ ਤਾਂ ਦੇਣਾ ਹੀ ਦੇਣਾ ਇਹਨਾਂ ਨੇ, ਦੇਣਾ ਹੀ ਪਊਗਾ।
ਠੀਕ ਹੈ ਬਰਸਟ ਸਾਹਿਬ, ਵੈਸੇ ਹੁਣ ਜਿਸ ਤਰ੍ਹਾਂ ਇਲੈਕਸ਼ਨ ਦਾ ਬਿਗਲ ਵੀ ਵੱਜ ਗਿਆ, ਮੂਹਰੇ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਨੂੰ?
ਪਾਰਟੀ ਚੜ੍ਹਦੀ ਕਲਾ 'ਚ ਹੈ ਜੀ। ਅਸੀਂ ਸਾਰੇ ਪੰਜਾਬ 'ਚ ਰੈਲੀਆਂ ਕਰਾ ਰਹੇ ਹਾਂ। ਪਹਿਲਾਂ ਅਸੀਂ ਕਰ ਚੁੱਕੇ ਹਾਂ ਸਾਰੇ ਪਾਰਲੀਮੈਂਟ ਵਾਈਜ਼, ਹੁਣ ਪੰਜ ਰਹਿ ਗਈਆਂ, ਉਹ ਵੀ ਅਸੀਂ 10 ਤਰੀਕ ਤੋਂ ਸ਼ੁਰੂ ਕਰ ਰਹੇ ਹਾਂ, 10 ਫਰਵਰੀ ਤੋਂ। 10 ਨੂੰ ਫਿਰ 10 ਨੂੰ ਇੱਥੇ ਫਤਿਹਗੜ੍ਹ ਸਾਹਿਬ ਹੈ, 11 ਨੂੰ ਤਰਨਤਾਰਨ ਹੈ, ਇੱਦਾਂ ਸਾਰੇ ਕਰ ਰਹੇ ਹਾਂ ਅਸੀਂ।
ਹੋਰ ਕੋਈ ਸੁਨੇਹਾ ਸਾਡੇ ਦਰਸ਼ਕਾਂ ਨੂੰ?
ਸੁਨੇਹਾ ਮੈਂ ਤਾਂ ਹਾਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹ ਆਪਣੇ ਵੱਲੋਂ ਸਿਰ ਤੋੜ ਯਤਨ ਕਰ ਰਹੀ ਹੈ ਕਿ ਪੰਜਾਬ ਨੂੰ ਆਰਥਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਵਿੱਦਿਅਕ ਤੌਰ ਤੇ, ਹੈਲਥ ਸਿਸਟਮ ਦੇ ਤੌਰ ਤੇ ਡਿਵੈਲਪ ਕੀਤਾ ਜਾਵੇ। ਉਹਦੇ ਵਿੱਚ ਸਾਡਾ ਸਾਥ ਦਿਓ, ਸਾਰਿਆਂ ਨੂੰ ਬੇਨਤੀ ਹੈ।
ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਵੋਟਰ ਤੁਹਾਨੂੰ ਵੋਟਾਂ ਪਾਉਣ, ਇਹਦੇ ਲਈ ਕੋਈ ਸੁਨੇਹਾ ਜੀ?
ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ। ਪੰਜਾਬ ਦੇ ਲੋਕ ਸਮਝ ਰਹੇ ਨੇ ਕਿ ਕਿਸ ਪਾਰਟੀ ਦਾ ਕੀ ਰੋਲ ਰਿਹਾ ਹੈ। ਪਿਛਲੇ ਸਮਿਆਂ 'ਚ ਜਿੰਨੇ ਪਾਰਲੀਮੈਂਟ ਮੈਂਬਰ ਵੱਖ-ਵੱਖ ਪਾਰਟੀਆਂ 'ਚੋਂ ਜਾਂਦੇ ਰਹੇ ਨੇ, ਉਹਨਾਂ ਦਾ ਕੀ ਰੋਲ ਰਿਹਾ ਹੈ ਔਰ ਐਤਕੀ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੂੰ ਜ਼ਰੂਰ ਭੇਜਣਗੇ ਪਾਰਲੀਮੈਂਟ 'ਚ ਔਰ 13 ਦੀਆਂ 13 ਸੀਟਾਂ ਪੰਜਾਬ ਦੀਆਂ, 14ਵੀਂ ਚੰਡੀਗੜ੍ਹ ਦੀ, ਉਹ ਆਮ ਆਦਮੀ ਪਾਰਟੀ ਜਿੱਤੂਗੀ।
ਚੇਅਰਮੈਨ ਬਰਸਟ ਜੀ, ਤੁਹਾਡਾ ਸਾਡੇ ਚੈਨਲ ਨਾਲ ਗੱਲ ਕਰਨ ਲਈ ਬਹੁਤ-ਬਹੁਤ ਧੰਨਵਾਦ ਜੀ। ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਹਰਚੰਦ ਸਿੰਘ ਜੀ ਬਰਸਟ, ਜੋ ਕਿ ਮੰਡੀਕਰਨ ਬੋਰਡ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੇ ਦੱਸਿਆ ਕਿ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ ਔਰ ਜਿਸ ਤਰ੍ਹਾਂ ਕਿ ਇਹਨਾਂ ਦਾ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਦੇ ਫੰਡ ਰੋਕੇ ਗਏ ਨੇ, ਪਰ ਇਹਨਾਂ ਨੇ ਕਿਹਾ ਵੀ ਬਾਈ ਜਿਸ ਤਰ੍ਹਾਂ ਵੀ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਸਰਕਾਰ ਨੂੰ ਵੀ ਇਹਨਾਂ ਦੇ ਫੰਡ ਦੇਣੇ ਪੈਣਗੇ ਔਰ ਜਿਹੜੀ ਪੰਜਾਬ ਦੀ ਤਰੱਕੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਔਰ ਨਾਲ ਹੀ ਇਹਨਾਂ ਦਾ ਕਹਿਣਾ ਕਿ ਆਉਣ ਵਾਲੀਆਂ ਜੋ ਪਾਰਲੀਮੈਂਟ ਵੋਟਾਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ। ਔਰ ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਕਿ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਬਹੁਤ ਹੀ ਵਧੀਆ ਕਾਰਜ ਕਰ ਰਹੀ ਹੈ ਔਰ ਇਸ ਕਰਕੇ ਆਉਣ ਵਾਲੀਆਂ ਪਾਰਲੀਮੈਂਟ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਜਿਹੜੇ ਨੇ 13 ਸੀਟਾਂ ਦੇ ਵਿੱਚੋਂ ਵੱਡੀ ਜਿੱਤ ਪ੍ਰਾਪਤ ਕਰਨਗੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV. ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਔਰ ਸੜਕ ਦਾ ਉਦਘਾਟਨ ਕਰਨ ਜਾ ਰਹੇ ਜੀ, ਉਹਨਾਂ ਦੇ ਧੰਨਵਾਦ ਜੀ ਕੁਛ ਸ਼ਬਦ ਜੀ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਦਾ, ਚੇਅਰਮੈਨ ਮੰਡੀ ਬੋਰਡ, ਜਿਨ੍ਹਾਂ ਨੂੰ ਅਸੀਂ 4 ਕੁ ਮਹੀਨੇ ਪਹਿਲਾਂ ਬੇਨਤੀ ਕੀਤੀ ਸੀ ਕਿ ਸਾਡੇ ਜਿਹੜੇ ਸਕੂਲ ਨੂੰ ਸੜਕ ਜਾਂਦੀ ਆ, ਇਹ ਤੇ ਇੰਨੀ ਖਸਤਾ ਹਾਲਤ ਆ ਵੀ 130 ਪਿੰਡਾਂ ਤੋਂ ਬੰਦੇ ਜਿਹੜੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਬਹੁਤ ਲੰਘਣਾ ਔਖਾ ਹੈ ਤੇ ਨਾਲੇ ਸਾਡੇ ਸਟਾਫ ਨੂੰ ਬੜੀ ਬਹੁਤ ਮਾੜੀ ਗੱਲ ਹੈ। ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਅੱਜ ਜਿਹੜੀ ਇਹ ਸ਼ੁਰੂਆਤ ਕੀਤੀ ਆ, ਜਿਹੜੀ ਸੜਕ ਇਹ 61 ਲੱਖ ਰੁਪਏ ਨਾਲ ਤਿਆਰ ਹੋਣੀ ਆ ਔਰ ਇਹ ਕੰਕਰੀਟ ਨਾਲ ਬਣਨੀ ਆ। ਮੈਂ ਆਪਣੇ ਵੱਲੋਂ, ਸਮੁੱਚੇ ਟਰਸਟ ਵੱਲੋਂ ਅਤੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ।
ਅੱਜ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਟ, ਜਿਹੜੇ ਕਿ ਇਸ ਢਾਹਾਂ ਕਲੇਰਾਂ ਸੜਕ ਦਾ ਨੀਂਹ ਪੱਥਰ ਰੱਖ ਕੇ ਗਏ ਆ, ਔਰ ਨਾਲ ਦੀ ਨਾਲ ਉਹਨਾਂ ਨੇ ਜਿੱਥੇ ਇਸ ਅਦਾਰੇ ਦੀ ਮੁਸ਼ਕਲ ਨੂੰ ਸਮਝਦਿਆਂ ਹੋਇਆਂ, ਕਿਉਂਕਿ ਇਸ ਸਕੂਲ ਦੇ ਵਿੱਚ 1.75 2000 ਬੱਚਾ, ਜਿਹੜਾ 100 ਤੋਂ ਉੱਤੇ ਸਟਾਫ ਮੈਂਬਰ ਹੈ, ਜਿਹੜੇ ਬਹੁਤ ਮੁਸ਼ਕਲ ਦੇ ਨਾਲ ਲੰਘ ਕੇ ਆਉਂਦੇ ਸੀ, ਔਰ ਪਿੰਡਾਂ ਦੇ ਜਿਹੜੇ ਲੋਕ ਹੈ ਉਹ ਵੀ ਬਹੁਤ ਮੁਸ਼ਕਲ ਦੇ ਨਾਲ ਇਸ ਸੜਕ ਤੋਂ ਲੰਘਦੇ ਸੀ, ਉਹਨਾਂ ਸਾਰਿਆਂ ਦੀ ਮੁਸ਼ਕਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਅੱਜ ਉਹਨਾਂ ਨੇ ਇਸ ਸੜਕ ਦਾ ਨੀਂਹ ਪੱਥਰ ਰੱਖਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਔਰ ਨਾਲ ਦੀ ਨਾਲ ਜਿਹੜਾ ਜਿੱਦਾਂ ਸਾਡੀ ਪੰਜਾਬੀ ਦੀ ਕਹਾਵਤ ਹੈ ਕਿ ਨਾਲੇ ਚੋਪੜੀਆਂ ਨਾਲੇ ਦੋ ਦੋ, ਉਹਨਾਂ ਨੇ ਜਿੱਥੇ ਸੜਕ ਏ ਬਣਾਈ ਹੈ, ਉੱਥੇ ਨਾਲ ਦੀ ਨਾਲ ਕੰਕਰੀਟ ਦੀ ਸੜਕ ਜਿਹੜੀ ਹੈ ਉਹ ਬਣਾ ਕੇ ਦਿੱਤੀ ਹੈ, ਜਿਹੜੀ ਬਹੁਤ ਸਾਲਾਂ ਤੱਕ ਜਿਹੜੀ ਹੈ ਉਹ ਕਦੇ ਖਰਾਬ ਨਹੀਂ ਹੋਣੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਵੀ ਸਰਦਾਰ ਹਰਚੰਦ ਸਿੰਘ ਬਰਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਟਰਸਟ ਨੂੰ ਮਾਣ ਬਖਸ਼ਿਆ ਤੇ ਅੱਗੇ ਤੋਂ ਵੀ ਵਾਅਦਾ ਕਰਕੇ ਗਏ ਆ ਕਿ ਇੱਦਾਂ ਹੀ ਅਦਾਰੇ ਨਾਲ ਜੁੜੇ ਰਹੋਗੇ। ਇੱਕ ਵਾਰ ਫੇਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ।